Punjab ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ W W W dot A B P Sanjha dot in ਤੇ।
ਕੱਢੋ ਬਾਹਰ।
ਜਦੋਂ ਵੱਡਾ ਦਰਖਤ ਗਿਰਦਾ ਹੈ ਨਾ, ਤੇ ਫਿਰ ਧਰਤੀ ਤਾਂ ਹਿਲਦੀ ਹੋਏ।
ਸ਼ਰਤ ਰਹੀ ਥਾਣੇਦਾਰਾ, ਜੇ ਮੈਂ ਚੀਕ ਪਿਆ ਤਾਂ ਮੈਂ ਆਪਣੇ ਪਿਓ ਦਾ ਨਹੀਂ, ਤੇ ਜੇ ਤੂੰ ਮੇਰੀਆਂ ਚੀਕਾਂ ਨਾ ਕਢਾ ਸਕਿਆ ਤਾਂ ਤੂੰ ਆਪਣੇ ਪਿਓ ਦਾ ਨਹੀਂ।
ਪੰਜਾਬੀ ਸਿਨੇਮਾ ਲਈ ਖੁਸ਼ਖਬਰੀ ਲੈ ਕੇ ਆਇਆ ਹੈ ਬਾਹਠਵਾਂ National Film Award. Film Punjab ਉੱਨੀ ਸੌ ਚੁਰਾਸੀ ਨੂੰ ਮਿਲਿਆ ਹੈ best Punjabi film ਦਾ ਐਵਾਰਡ। ਨਿਰਦੇਸ਼ਕ ਅਨੁਰਾਗ ਸਿੰਘ ਦੀ ਇਹ ਫਿਲਮ Punjab ਦੇ ਕਾਲੇ ਦੌਰ ਵੇਲੇ ਇੱਕ ਪਰਿਵਾਰ ਦੀ ਦਰਦ ਭਰੀ ਕਹਾਣੀ ਬਿਆਨ ਕਰਦੀ ਹੈ।
ਹੁਣ ਨਹੀਂ ਪਾਉਣੇ ਵੈਣ ਮੇਰੀ ਮਾਂ ਨੇ, ਹੁਣ ਤੂੰ ਉਹਦੇ ਪੁੱਤ ਸੁਣੇਗਾ।
ਇਸ ਫਿਲਮ ਦੀ ਸਿਰਫ Punjab 'ਚ ਨਹੀਂ, ਸਗੋਂ ਪੂਰੀ ਦੁਨੀਆ ਦੇ ਦਰਸ਼ਕਾਂ ਨੇ ਸਰਾਹਨਾ ਕੀਤੀ।
ਨਾਲ ਇਹਨਾਂ ਨੂੰ ਵੀ ਤਾਂ ਪਤਾ ਲੱਗੇ ਕਿ ਕਿਸਾਨ ਜਦੋਂ ਪੰਜਾਲੀ ਛੱਡ ਕੇ ਸੰਤਾਲੀ ਚੱਕਦਾ।
ਮਾੜੀ ਕਾਨੂੰਨ ਵਿਵਸਥਾ ਤੇ ਅੱਤਵਾਦ ਦੇ ਦੌਰ ਵਿੱਚ ਇੱਕ ਪਰਿਵਾਰ ਦੇ ਦੁਖਾਂਤ ਨੂੰ ਅਦਾਕਾਰ ਦਿਲਜੀਤ ਦੋਸਾਂਝ ਤੇ ਮਸ਼ਹੂਰ ਅਦਾਕਾਰਾ ਕਿਰਨ ਖੇਰ ਨੇ ਬਖੂਬੀ ਬਿਆਨ ਕੀਤਾ।
ਹਰ ਮਾਂ ਬਾਲ ਦੇ ਨਾਲ ਨਾਲ ਉਡੀਕ ਵੀ ਜੰਮ ਲੈਂਦੀ ਆ। ਪਹਿਲਾਂ ਵੀ ਇਹੋ ਉਡੀਕ ਰਹਿੰਦੀ ਸੀ ਵੀ ਉਹ ਵੇਲੇ ਸਿਰ ਘਰੇ ਮੁੜ ਆਵੇ, ਤਾਂ ਹੁਣ ਵੀ ਇਹੋ ਉਡੀਕ ਹੈ।
ਅਨੁਰਾਗ ਸਿੰਘ ਦੇ ਨਿਰਦੇਸ਼ਨ ਹੇਠ ਅਦਾਕਾਰੀ ਦੀ ਸੰਜੀਦਗੀ ਤੇ ਸਾਦਗੀ ਨੇ ਲੱਖਾਂ ਦਿਲਾਂ ਨੂੰ ਟੁੰਬਿਆ। ਫਿਲਮ ਨੂੰ ਮਿਲੇ ਇਸ ਐਵਾਰਡ ਨੇ ਪੰਜਾਬੀ ਸਿਨੇਮਾ ਨੂੰ ਇੱਕ ਨਵੇਂ ਮੁਕਾਮ ਤੇ ਪਹੁੰਚਾ ਦਿੱਤਾ ਹੈ। ਇਸ ਫਿਲਮ ਵਿੱਚ ਮਾਂ ਦਾ ਕਿਰਦਾਰ ਕਿਰਨ ਖੇਰ ਨੇ ਨਿਭਾਇਆ ਤਾਂ ਦਿਲਜੀਤ ਦੋਸਾਂਝ ਨੇ ਸ਼ਿਵਜੀਤ ਦਾ ਕਿਰਦਾਰ ਨਿਭਾ ਫਿਲਮ 'ਚ ਜਾਨ ਪਾ ਦਿੱਤੀ।
ਵੇ ਬੇਦਰਦ ਹਾਕਮਾ, ਤੂੰ ਵੀ ਵੇਖ ਕਦੇ ਮਾਂ ਬਣ ਕੇ।
ਫਿਲਮ ਦੇ ਮਿਊਜ਼ਿਕ ਦੀ ਗੱਲ ਕਰੀਏ ਤਾਂ ਹਰ ਤਬਕੇ ਨੇ ਇਸ ਦੀ ਸਰਾਹਨਾ ਕੀਤੀ। ਅਨੁਰਾਗ ਸਿੰਘ ਤੇ ਦਿਲਜੀਤ ਦੋਸਾਂਝ ਦੀ ਜੋੜੀ ਪੰਜਾਬੀ ਸਿਨੇਮਾ 'ਚ ਪਹਿਲਾਂ ਵੀ ਕਮਾਲ ਕਰ ਚੁੱਕੀ ਹੈ। Jatt and Juliet, Jatt and Juliet two ਤੇ ਡਿਸਕੋ ਸਿੰਘ ਵਰਗੀਆਂ ਹਿੱਟ ਫਿਲਮਾਂ ਇਸ ਜੋੜੀ ਦੀ ਹੀ ਦੇਣ ਹੈ। ਰੀਜਨਲ ਸਿਨੇਮਾ ਵਿੱਚ ਦਮ ਦਿਖਾਉਣ ਤੋਂ ਬਾਅਦ ਕੌਮੀ ਪੱਧਰ ਤੇ ਇਹ ਪੁਰਸਕਾਰ ਜ਼ਾਹਿਰ ਤੌਰ ਤੇ ਪੰਜਾਬੀ ਸਿਨੇਮਾ ਲਈ ਵੱਡੀ ਪ੍ਰਾਪਤੀ ਹੈ।
ਹੁਣ A B P ਸਾਂਝਾ ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ A B P Live type ਕਰੋ, A B P ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ A B P News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ A B P Live app ਅਤੇ ਸਿਲੈਕਟ ਕਰੋ A B P News Punjabi.